ਇਹਨੇ ਉਸੇ ਤਰ੍ਹਾਂ ਰੇਡਾਂ ਮਰਾਈਆਂ। ਇਹਦੇ ਮਨ 'ਚ ਭੁਲੇਖਾ ਸੀਗਾ ਵੀ ਸ਼ਾਇਦ ਮੈਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਪੁਲਿਸ ਭੇਜ ਕੇ ਡਰਾ ਲੂੰਗਾ, ਧਮਕਾ ਲੂੰਗਾ, ਪਰ ਅਸੀਂ ਕੱਲ੍ਹ ਨੂੰ ਇਹਨੂੰ ਦਿਖਾ ਦਾਂਗੇ ਵੀ ਚੰਡੀਗੜ੍ਹ ਕਿੰਨਾ ਇਕੱਠ ਹੁੰਦਾਗਾ।
ਜਿਹੜਾ ਇੱਕ ਸਿਆਸੀ ਬੰਦਾ ਹੈ, ਬੰਦਾ ਆਪਦੇ ਕਿਰਦਾਰ ਦੇ ਮੁਤਾਬਕ ਗੱਲ ਕਰਦਾ। ਉਹਦਾ ਕਿਰਦਾਰ ਹੈਗਾ ਨਚਾਰਾਂ ਵਾਲਾ, ਨਚਾਰ ਹੈ, ਇੱਕ ਕਮੇਡੀ ਹੈ, ਤੇ ਉਹਨੇ ਉਹੋ ਜਿਹੀ ਗੱਲ ਕਰਤੀ ਹੈ।
ਇੱਥੇ ਚਿੱਟਾ ਵੇਚੀ ਜਾਂਦੇ ਸਾਰੇ, ਸ਼ਰੇਆਮ ਸਾਰਾ ਕੁਝ ਹੋਈ ਜਾਂਦਾ। ਉਹਨਾਂ ਨੂੰ ਤਾਂ ਇੱਕ ਘੰਟੇ ਬਾਅਦ ਛੱਡ ਦਿੰਦੇ ਆ ਤੇ ਕਿਸਾਨਾਂ ਦੀ ਸ਼ਰਤ ਰੱਖਦੇ 5:30 ਛੱਡਾਂਗੇ। ਇਹ ਕਿੱਧਰ ਦੀ ਗੱਲ ਆਈ ਹੈ? ਇਦੂੰ ਗੰਦ ਬੰਦਾ, ਇਦੂੰ ਗੰਦ ਮੁੱਖ ਮੰਤਰੀ ਨਾ ਪਹਿਲਾਂ ਆਇਆ ਤੇ ਨਾ ਆਉਣਾ ਹੈ। ਜਦੋਂ ਤੋਂ ਤੂੰ ਸਾਈਡ ਤੇ ਸੀਗਾ, ਉਹ ਤਾਂ ਗੱਲਾਂ ਤੇਰੀਆਂ ਸਾਰੀਆਂ ਸਹੀ ਸੀਗੀਆਂ ਵੀ ਮੈਂ ਸਹੀ ਕਰਦਾ। ਇਹਨਾਂ ਦੀਆਂ ਆਦਤਾਂ ਬਣੀਆਂ ਧਰਨਾ ਦੇਣ ਦੀਆਂ। ਹੁਣ ਇਹ ਫਰਮਾਨ ਸੁਣਾਉਂਦਾ ਇਹ।
ਜਾਂ ਸਾਨੂੰ ਅੰਦਰ ਬਹਾ ਲੈਣ, ਅਸੀਂ ਤਾਂ ਆਹ ਕਿਹਾ।
ਤੁਸੀਂ ਤਿਆਰ ਹੋ ਗ੍ਰਿਫਤਾਰੀ ਹੋਣ?
ਅਸੀਂ ਗ੍ਰਿਫਤਾਰੀ ਦੇਣ ਆਏ ਆ, ਅਸੀਂ ਬੰਦੇ ਲੈਣ ਨਹੀਂ ਆਏ, ਅਸੀਂ ਗ੍ਰਿਫਤਾਰੀ ਦੇਣ ਆਏ ਆ। ਪ੍ਰਸ਼ਾਸਨ ਜਾਣਬੁੱਝ ਕੇ ਸਾਨੂੰ ਜਲੀਲ ਕਰ ਰਿਹਾ।
ਕੀ ਚੰਡੀਗੜ੍ਹ ਜਾਓਗੇ? ਚਲੋ ਇਹ ਦੱਸੋ, ਚੰਡੀਗੜ੍ਹ ਜਾਣਾ ਹੈ?
ਜਦ ਲਾਜ਼ਮੀ ਜਾਵਾਂਗੇ, ਚੰਡੀਗੜ੍ਹ ਥੋੜਾ ਛੱਡਾਂਗੇ ਅਸੀਂ। ਅੱਗੇ ਦਿੱਲੀ ਨਹੀਂ ਗਏ? ਦਿੱਲੀ ਵੀ ਗਏ ਆ।
ਜਿਵੇਂ ਇਹਨਾਂ ਨੂੰ ਆਰਡਰ ਹੁੰਦਾ ਵੀ ਤੁਸੀਂ ਉਹਨਾਂ ਨੂੰ ਫੜ ਕੇ ਥਾਣੇ 'ਚ ਕਰੋ ਵੀ ਦੂਜੇ ਨਾ ਜਾਣਗੇ। ਸਾਡੇ ਜਿਹੜੇ ਕਿਸਾਨ ਆ, ਉਹ ਟਰੈਕਟਰ ਸਾਡੇ ਟਰੈਲੀਆਂ ਤਿਆਰ ਆ, ਅਸੀਂ ਉਵੇਂ ਹੀ ਜਾਵਾਂਗੇ। ਇਹ ਹਰ ਥਾਂ ਨਿਭਦਾ ਹੀ ਆਇਆ ਤੇ ਨਿਭਣਾ ਹੀ ਹੈ ਇਹਨੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਕੱਲ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਕੂਚ ਕਰ ਰਿਹਾ, ਉਸ ਤੋਂ ਪਹਿਲਾਂ ਹੀ ਪੁਲਿਸ ਨੇ ਛਾਪੇਮਾਰੀ ਕਰਕੇ ਜਿਹੜੇ ਆਗੂ ਨੇ ਮੁੱਖ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਜਿੱਥੇ ਵੀ ਤੁਹਾਨੂੰ ਕੋਈ ਰੋਕਦਾ ਉੱਥੇ ਹੀ ਬੈਠ ਜਾਓ, ਤਾਂ ਉਹ ਕੰਮ ਸ਼ੁਰੂ ਹੋ ਗਿਆ। ਤਸਵੀਰਾਂ ਦਿਖਾ ਦਿੰਦੇ ਆ, ਜੈਤੋ ਦੇ CIA ਸਟਾਫ ਦੇ ਮੂਹਰੇ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ, ਤਾਂ ਹੁਣ ਕਿਸਾਨਾਂ ਦੇ ਵੱਲੋਂ ਉੱਥੇ ਹੀ ਜਿਹੜੀ ਸੜਕ ਹੈ ਉਹ ਜਾਮ ਕਰ ਦਿੱਤੀ ਗਈ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ, ਇੱਥੇ ਕਿਉਂ ਬੈਠੇ ਹੋ? ਸੜਕ ਕਿਉਂ ਜਾਮ ਕਰਕੇ? ਤੁਸੀਂ ਤਾਂ ਚੰਡੀਗੜ੍ਹ ਨੂੰ ਜਾਣਾ।
ਹਾਂਜੀ, ਚੰਡੀਗੜ੍ਹ ਨੂੰ ਜਾਣਾ ਸੀ ਅਸੀਂ। ਸਾਡੇ ਪੰਜਾਬ ਪ੍ਰਧਾਨ ਸਰਦਾਰ ਨਛੱਤਰ ਸਿੰਘ ਨੂੰ ਰਾਤ ਨੂੰ 12 ਵਜੇ ਪੁਲਿਸ ਮੁਲਾਜ਼ਮਾਂ ਨੇ ਚੱਕ ਲਿਆਂਦਾ। 6-7 ਬੰਦੇ ਹਾਲੇ ਹੋਰ ਵੀ ਨਾਲ ਤੇ ਉਹਦੇ ਸੰਬੰਧ 'ਚ ਬੈਠੇ ਆ ਵੀ ਅਸੀਂ ਚੰਡੀਗੜ੍ਹ ਆਰਾਮਦਾਰੀ ਨਾਲ ਜਾਣਾ ਸੀ, ਅਸੀਂ ਆਪਣੀਆਂ ਮੰਗਾਂ ਮੰਗਣ ਜਾਣਾ ਸੀ।
ਜੀ।
ਉਹਦੇ ਸੰਬੰਧ 'ਚ ਇਹਨਾਂ ਨੇ ਸਾਨੂੰ ਰੋਕਿਆ ਗਿਆ। ਅਸੀਂ ਹੁਣ ਕਹਿੰਦੇ ਆ ਪਰ ਸਾਡੇ ਪ੍ਰਧਾਨ ਜੀ ਨੂੰ ਛੱਡਣ।
ਠੀਕ ਹੈ।
ਤੇ ਜਿੰਨੇ ਕੁ ਉਹ ਨਹੀਂ ਛੱਡਦੇ ਗੇ, ਓਨਾ ਚਿਰ ਅਸੀਂ ਰੋਡ ਜਾਮ ਰੱਖਾਂਗੇ।
ਹੁਣ ਜਿਹੜੇ ਇੱਥੇ ਹੀ ਬੈਠੋਗੇ?
ਹਾਂਜੀ।
ਠੀਕ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਬਈ, ਸਰਕਾਰ ਤਾਂ ਗੱਲਾਂ ਕਰਦੀ ਸੀ ਕਿ ਕਿਸਾਨਾਂ ਦੀ ਸਰਕਾਰ ਹੈ, ਅਸੀਂ ਖੁਦ ਕਿਸਾਨ ਆ। ਮੁੱਖ ਮੰਤਰੀ ਕਹਿੰਦੇ ਆ ਕਿ ਇੰਨਾ ਖੇਤ ਕਿਸਾਨ ਆਗੂ ਨਹੀਂ ਗਏ ਹੋਣੇ ਜਿੰਨਾ ਮੈਂ ਖੇਤ ਰਿਹਾ।
ਇਹ ਗੱਲਾਂ ਨਾ, ਇਹ ਗੱਲਾਂ 'ਚ ਹੀ ਇਹਨੇ ਇਹ ਲੱਲੇ ਮਾਰ ਕੇ ਮੂਹਰੇ ਆਇਆ। ਇਹ ਗੱਲਾਂ ਕਰਕੇ ਹੀ ਇਹ ਲੋਕਾਂ ਨੇ ਬਦਲਾਅ ਕਰਕੇ ਵੀ ਚੱਲ ਦੂਜੇ ਮਾੜੇ ਸੀਗੇ, ਆਪਾਂ ਇਹਨੂੰ ਅੱਗੇ ਲਿਆਈਏ ਵੀ ਇਹ ਆਪਣਾ ਭਲਾ ਸੋਚੂਗਾ, ਕਿਸਾਨਾਂ ਦਾ ਸੋਚੂਗਾ। ਇਦੂੰ ਗੰਦ ਬੰਦਾ, ਇਦੂੰ ਗੰਦ ਮੁੱਖ ਮੰਤਰੀ ਨਾ ਪਹਿਲਾਂ ਆਇਆ ਤੇ ਨਾ ਆਉਣਾ ਹੈ। ਇਹ ਜੀ ਗੱਲਬਾਤ ਜਿਹੜੀ ਇਹ ਕਿਸਾਨਾਂ ਨਾਲ ਕੱਲ ਬੈਠਕ ਦੇ ਵਿੱਚ ਕਹਿ ਕੇ ਗਿਆ ਕਿ ਮੇਰੀ ਅੱਖ ਦੁਖਦੀ ਆ, ਮੈਂ ਤਾਂ ਜਲਦੀ ਜਾਣਾ, ਇਨਫੈਕਸ਼ਨ ਫੈਲਦੀ ਆ, ਵੀ ਜੇ ਤੁਸੀਂ ਕੱਲ ਨੂੰ ਕੀ 5 ਤਰੀਕ ਦਾ ਮੈਨੂੰ ਦੱਸੋ ਵੀ ਤੁਹਾਡਾ ਕੀ ਫੈਸਲਾ ਹੈ, ਵੀ ਉਹਦੇ 'ਚ ਜਿਹੜਾ ਕੋਈ ਛਿੱਟਾ ਕੱਢਣਾ ਸੀ ਉਹਦਾ ਛਿੱਟਾ ਕੱਢਣ ਦੇ ਬਜਾਏ ਉਲਟਾ ਜਿਵੇਂ ਕਿ ਤਾਲੀਬਾਨ ਫਰਮਾਨ ਹੁੰਦਾ ਇੱਕ, ਐਸੇ ਤਰ੍ਹਾਂ ਫਰਮਾਨ ਸੁਣਾਉਂਦਾ ਇਹ। ਇਹਨਾਂ ਦੇ ਇਹਦੇ ਕੋਲੋਂ ਹੋਰ ਹਰ ਥਾਂ ਨਿਮਣਾ ਆ। ਹੋਰ ਤਾਂ ਗੱਲ ਵੱਡੀ ਆ ਕਿਸਾਨਾਂ ਦੀ ਤਾਂ ਅਸੀਂ ਤਾਂ ਜਾਣਾ ਹੀ ਜਾਣਾ ਹੈ। ਜਿਹੜੇ ਚੰਡੀਗੜ੍ਹ ਨੂੰ ਜਾਣੇ ਉਹਨਾਂ ਦੀਆਂ ਟਰੈਲੀਆਂ ਸਾਰੀਆਂ ਤਿਆਰ ਆ। ਇਹਨਾਂ ਨੇ ਰਾਤ 12 ਵਜੇ ਜ਼ਿਲ੍ਹੇ ਪ੍ਰਧਾਨ ਚੱਕ ਕੇ, ਸੂਬਾ ਪ੍ਰਧਾਨ ਚੱਕ ਕੇ ਆਪਦਿਆਂ ਨੇ ਤਾਂ ਇਹਨਾਂ ਨੇ ਆਪਦੀਆਂ ਕਾਰਵਾਈਆਂ ਉੱਤੋਂ ਪਾਉਂਦੇ ਆ ਵੀ ਜਿਵੇਂ ਇਹਨਾਂ ਨੂੰ ਆਰਡਰ ਹੁੰਦਾ ਵੀ ਤੁਸੀਂ ਉਹਨਾਂ ਨੂੰ ਫੜ ਕੇ ਥਾਣੇ 'ਚ ਕਰੋ ਵੀ ਦੂਜੇ ਨਾ ਜਾਣਗੇ। ਸਾਡੇ ਜਿਹੜੇ ਕਿਸਾਨ ਆ ਉਹ ਟਰੈਕਟਰ ਸਾਡੇ ਟਰੈਲੀਆਂ ਤਿਆਰ ਆ, ਅਸੀਂ ਉਵੇਂ ਹੀ ਜਾਵਾਂਗੇ। ਇਹ ਹਰ ਥਾਂ ਨਿਭਦਾ ਹੀ ਆਇਆ ਤੇ ਨਿਭਣਾ ਹੀ ਹੈ ਇਹਨੇ। ਪ੍ਰਸ਼ਾਸਨ ਵੀ ਜੈਤੋ ਦਾ ਪ੍ਰਸ਼ਾਸਨ ਵੀ ਆਪਾਂ ਚੰਦ ਭਾਨ ਦੇ ਮਸਲੇ 'ਚ ਵੀ ਵੇਖ ਲਿਆ, ਬਾਈ ਮਨਿੰਦਰ ਦੇ ਫੈਸਲੇ 'ਚ ਵੀ ਵੇਖ ਲਿਆ, ਗੋਰੇ ਮੱਤੇ ਦੇ ਫੈਸਲੇ 'ਚ ਵੀ ਵੇਖ ਲਿਆ। ਹਰ ਥਾਂ ਇਹਨੇ ਨਿਭਣਾ ਹੀ ਹੁੰਦਾ। ਹੁਣ ਵੀ ਇਹਨਾਂ ਨੇ ਉਹੀ ਕੁਛ ਕਰਨਾ। ਇਹਨਾਂ ਨੂੰ ਕਿਸਾਨ ਤਾਂ ਰਾਤ ਨੂੰ 12-12 ਵਜੇ ਚੱਕਦੇ ਆ, ਚਿੱਟਾ ਵੇਚਦੇ ਆ, ਛੱਜ ਘਾੜੇ ਇੱਥੇ ਸਾਹਮਣੇ ਵੇਚੀ ਜਾਂਦੇ, ਕੋਠੀਆਂ ਪਈ ਬੈਠੇ ਆ। ਪੰਜਾਬ ਦੇ ਵਿੱਚ ਇੱਕ ਅੱਧਾ ਘਰ ਦੇੜ ਕੇ ਇਹ ਹਰ ਕਾ ਇਹਨਾਂ ਦਾ ਜੋ ਵੀ ਇਹਨਾਂ ਦਾ ਲਾਲ ਨਿਸ਼ਾਨਾ ਹੈਗਾ ਸਾਰਿਆਂ ਦਾ, ਸਾਰੇ ਅੱਗੇ ਅੱਗੇ ਬੋਲਦੇ ਆ। ਅਸੀਂ ਘਰ ਢਵਾ ਤੇ ਚਿੱਟੇ ਵਾਲਿਆਂ ਦੇ ਘਰ ਢਵਾ ਤੇ ਆ, ਤੁਹਾਡੇ ਸਾਹਮਣੇ ਛੱਜ ਘਾੜੇ ਇੱਥੇ ਚਿੱਟਾ ਵੇਚੀ ਜਾਂਦੇ, ਸਾਰੇ ਸ਼ਰੇਆਮ ਸਾਰਾ ਕੁਝ ਹੋਈ ਜਾਂਦਾ। ਉਹਨਾਂ ਨੂੰ ਤਾਂ ਇੱਕ ਘੰਟੇ ਬਾਅਦ ਛੱਡ ਦਿੰਦੇ ਆ ਤੇ ਕਿਸਾਨਾਂ ਦੀ ਸ਼ਰਤ ਰੱਖਦੇ 5:30 ਛੱਡਾਂਗੇ। ਇਹ ਕਿੱਧਰ ਦੀ ਗੱਲ ਆਈ ਇਸ?
ਅੱਛਾ, ਹੁਣ ਇਹਨਾਂ ਦੇ ਇਹ ਕਹਿਣਾ ਕਿ 5:30 ਵਜੇ ਛੱਡਾਂਗੇ ਆਗੂਆਂ ਨੂੰ।
ਹੁਣੇ ਅਸੀਂ ਆਖਿਆ ਵੀ ਹੁਣੇ ਲਿਜਾਣੇ ਆ, ਵੀ ਅਸੀਂ ਤਾਂ ਫਿਰ ਵੀ ਜਾਈ ਵੜਨਾ। ਇਹਨਾਂ ਨੇ ਆਪਦੀ ਅੜੀ ਪਕਾਉਣੀ ਚਾਹੁੰਦੇ ਆ ਵੀ ਅਸੀਂ 5:30 ਛੱਡਾਂਗੇ। ਨਾ ਤਾਂ ਅਸੀਂ 5:30 ਜਾਣ ਤੋਂ ਰੁਕਣਾ ਤੇ ਨਾ ਅਸੀਂ ਹੁਣ ਜਾਣ ਤੋਂ ਰੁਕਣਾ। ਸਾਡੀ ਅੜੀ ਤਾਂ ਇਹ ਆ ਵੀ ਅਸੀਂ ਹੁਣ ਲਿਜਾਣਾ, ਤੁਸੀਂ ਸਾਨੂੰ 12 ਵਜੇ ਤੱਕ ਸਾਡਾ ਇਹਨਾਂ ਨੇ ਕੀ ਕ੍ਰਾਈਮ ਕੀਤਾ ਜਿਹੜਾ ਤੁਸੀਂ ਇਹਨੂੰ ਰਾਤ ਦੇ 12 ਵਜੇ ਇੱਥੇ ਆ ਕੇ ਤਾੜੀ ਬੈਠੇ ਆ।
ਅੱਛਾ, ਕੀ ਕੋਈ ਤੁਸੀਂ ਉੱਥੇ ਕੋਈ ਗਲਤ ਕੰਮ ਕਰਨਾ ਚੰਡੀਗੜ੍ਹ ਜਾ ਕੇ, ਕੋਈ ਧਮਾਕੇ ਕਰਨੇ ਆ ਜਾਂ ਕੋਈ ਲੜਾਈ ਕਰਨੀ ਜਿਹੜਾ ਤੁਹਾਨੂੰ ਰੋਕਿਆ ਜਾ ਰਿਹਾ ਇੱਥੇ?
ਇਹੀ ਸੈਂਟਰ ਨੇ ਕਰਕੇ ਦੇਖ ਲਿਆ ਸੀ, ਹਰਿਆਣੇ ਨੇ ਕਰਕੇ ਦੇਖ ਲਿਆ ਸੀਗਾ। ਸਾਲ ਭਰ ਅਸੀਂ ਦਿੱਲੀ ਬੈਠੇ ਰਹੇ ਹਾਂ ਉੱਥੇ ਬਾਰਡਰ ਤੇ, ਅਸੀਂ ਸ਼ਾਂਤਮਈ ਬੈਠੇ ਰਹੇ ਹਾਂ। ਉਵੇਂ ਅਸੀਂ ਆਪਦੀਆਂ ਮੰਗਾਂ ਪੂਰੀਆਂ ਕਰਵਾਉਣ ਵਾਸਤੇ ਹੀ ਚੰਡੀਗੜ੍ਹ ਜਾਣਾ, ਅਸੀਂ ਆਤੇ ਕੋਈ ਗੋਲੀ ਜਾਂ ਕੋਈ ਹੋਰ ਕੁਝ ਚਲਾਉਣ ਨਹੀਂ ਜਾਣਾਗਾ।
ਅੱਛਾ, ਮੁੱਖ ਮੰਤਰੀ ਕੱਲ੍ਹ ਜਦੋਂ ਮੀਟਿੰਗ ਤੋਂ ਬਾਹਰ ਆਉਂਦੇ ਆ ਕੇ ਇੱਕ ਬਿਆਨ ਦਿੰਦੇ ਆ ਕਿ ਜਦੋਂ ਜੀ ਕਰਦਾ ਚੱਕਾ ਜਾਮ ਕਰ ਦੇਣਾ, ਸੜਕਾਂ ਜਾਮ ਕਰਨੀਆਂ, ਰੇਲਾਂ ਰੋਕਣੀਆਂ, ਇਹ ਕੋਈ ਹੱਲ ਨਹੀਂਗਾ, ਲੋਕ ਤੰਗ ਪਰੇਸ਼ਾਨ ਹੁੰਦੇ ਇਹਦੇ ਨਾਲ।
ਇਹ ਗੱਲਾਂ ਪਹਿਲਾਂ ਕਹਿੰਦਾ ਹੁੰਦਾ ਸੀ ਕਿਸਾਨਾਂ ਕੋਲੇ ਹੋਰ ਕੀ ਆ, ਕਿਸਾਨਾਂ ਕੋਲੇ ਡੱਬੀ ਆ। ਅੱਗ ਲਾਉਣ ਵੇਲੇ ਵੀ ਇਹੀ ਕਹਿੰਦਾ ਸੀ। ਹੁਣ ਕਹਿੰਦਾ ਸੀ ਕਿਸਾਨ ਕਿਉਂ ਅੱਗ ਲਾਉਂਦੇ ਆ, ਕਿਸਾਨ ਕਿਉਂ ਧਰਨੇ ਦਿੰਦੇ ਆ। ਜਦੋਂ ਤੋਂ ਤੂੰ ਸਾਈਡ ਤੇ ਸੀਗਾ ਉਹ ਤਾਂ ਗੱਲਾਂ ਤੇਰੀਆਂ ਸਾਰੀਆਂ ਸਹੀ ਸੀਗੀਆਂ ਵੀ ਮੈਂ ਸਹੀ ਕਰਦਾ, ਤੇ ਹੁਣ ਤੂੰ ਆਦੀ ਤਾਂ ਸਾਰੇ ਜਿੰਨੇ ਵੀ ਫਰਮਾਨ ਸੁਣਾਉਣਾ ਵੀ ਇਹ ਜੋ ਕੁਛ ਮੇਰਾ ਹੋਵੇ, ਇਹ ਥਾਂ ਥਾਂ ਧਰਨੇ ਦੇਣ ਦੀ ਆਦਤ ਆ ਇਹਨਾਂ ਨੂੰ, ਇਹਨਾਂ ਤਾਂ ਧਰਨੇ ਦੇਣੇ ਹੀ ਦੇਣੇ ਹੁੰਦੇ ਆ, ਇਹਨਾਂ ਦੀਆਂ ਆਦਤਾਂ ਬਣੀਆਂ ਧਰਨਾ ਦੇਣ ਦੀਆਂ। ਹੁਣ ਇਹ ਫਰਮਾਨ ਸੁਣਾਉਂਦਾ ਇਹ ਸਾਨੂੰ।
ਬਿਲਕੁਲ। ਅੱਛਾ, ਕਿਵੇਂ ਦੇਖਦੇ ਹੋ ਵੀ ਮੁੱਖ ਮੰਤਰੀ ਨੇ ਅੱਜ ਵੀ ਬਿਆਨ ਦਿੱਤਾ, ਅੱਜ ਵੀ ਜਦੋਂ ਪ੍ਰੈਸ ਨੇ ਪੁੱਛਿਆ ਕਿ ਤੁਸੀਂ ਕੱਲ੍ਹ ਗੁੱਸੇ ਹੋਏ ਹੋ ਤਾਂ ਉਹਨਾਂ ਦਾ ਬਿਆਨ ਅੱਜ ਵੀ ਉਵੇਂ ਹੀ ਹੈ ਕਿ ਬਿਲਕੁਲ ਮੈਂ ਕਿਹਾ ਕਿ ਤੁਸੀਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਛੱਡੋ, ਗੱਲਬਾਤ ਕਰੋ, ਗੱਲਬਾਤ ਨਾਲ ਮਸਲੇ ਹੱਲ ਹੁੰਦੇ ਆ।
ਦੇਖੋ ਜੀ, ਜੋ ਭਗਵੰਤ ਮਾਨ ਮੁੱਖ ਮੰਤਰੀ ਆ, ਉਹਨੂੰ ਇਹ ਘਮੰਡ ਹੋ ਗਿਆ ਕਿ ਮੈਂ ਮੁੱਖ ਮੰਤਰੀ ਬਣ ਗਿਆ, ਪਰ ਬਣਾਇਆ ਕਿਹਨਾਂ ਨੇ? ਇਹਨਾਂ ਲੋਕਾਂ ਨੇ ਬਣਾਇਆ ਹੁੰਦਾ, ਇਹੀ ਲੋਕ ਲਾਉਂਦੇ ਹੁੰਦੇ ਆ। ਜੋ ਕੱਲ੍ਹ ਜਦੋਂ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸੀ, ਉਸ ਦੇ ਵਿੱਚ ਜੋ ਮੁੱਖ ਮੰਤਰੀ ਦਾ ਵਤੀਰਾ ਸੀਗਾ, ਜੋ ਉਹਦੀ ਸ਼ਬਦ ਦੀ ਬੋਲਣੀ ਸੀ ਵੀ ਤੁਸੀਂ ਤਾਂ ਧਰਨਾ ਲਾ ਲਓ, ਮੈਂ ਦੇਖ ਲੂੰਗਾ। ਉਹ ਤੋਂ ਸਾਨੂੰ ਇਹ ਅੱਜ ਜਿਹੜੇ ਗ੍ਰਿਫਤਾਰ ਹੋਏ, ਇਹ ਵੀ ਸਾਨੂੰ ਸਪਸ਼ਟ ਹੋ ਗਿਆ ਸੀਗਾ ਵੀ ਇਹ ਸਾਡੇ ਨਾਲ ਕੁਛ ਨਾ ਕੁਛ ਕਰੂਗਾ। ਉਹਨੇ ਕੀਤਾ ਵੀ, ਇਹਨੇ ਕੱਲ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿਵੇਂ ਇੱਕ ਅਸੀਂ ਕ੍ਰਿਮੀਨਲ ਫੜ ਕੇ ਲਿਆਉਂਦੇ ਹੁੰਦੇ ਹਾਂ 1:30 ਵਜੇ, ਉਦੋਂ ਰੇਡ ਮਾਰਦੀ ਹੁੰਦੀ ਹੈ ਪੁਲਿਸ, ਇਹਨੇ ਉਸੇ ਤਰ੍ਹਾਂ ਰੇਡਾਂ ਮਰਾਈਆਂ। ਇਹਦੇ ਮਨ 'ਚ ਭੁਲੇਖਾ ਸੀਗਾ ਵੀ ਸ਼ਾਇਦ ਮੈਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਪੁਲਿਸ ਭੇਜ ਕੇ ਡਰਾ ਲੂੰਗਾ, ਧਮਕਾ ਲੂੰਗਾ, ਪਰ ਅਸੀਂ ਕੱਲ ਨੂੰ ਇਹਨੂੰ ਦਿਖਾ ਦਾਂਗੇ ਵੀ ਚੰਡੀਗੜ੍ਹ ਕਿੰਨਾ ਇਕੱਠ ਹੁੰਦਾਗਾ।
ਅੱਛਾ, ਇਹਦੇ ਨਾਲ ਜਿਵੇਂ ਤੁਸੀਂ ਕਿਹਾ ਕਿ ਡਰਾ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਹੁਣ ਚੰਡੀਗੜ੍ਹ ਲੋਕ ਘਟ ਜਾਣਗੇ ਪਹਿਲਾਂ ਨਾਲੋਂ ਕਿ ਰੁਕ ਜਾਣਗੇ, ਡਰ ਗਏ ਨੇ ਲੋਕ, ਹੁਣ ਜਾਣਗੇ ਚੰਡੀਗੜ੍ਹ?
ਲੋਕਾਂ ਦਾ ਜੀ ਜਿਵੇਂ ਇਹਨੇ ਆ ਸਾਡੇ ਲੀਡਰ ਫੜੇ ਆ, ਲੋਕਾਂ ਦੇ ਵਿੱਚ ਗੁੱਸਾ ਹੋ ਗਿਆ ਇਸ ਗੱਲ ਨੂੰ ਕਿ ਇਸ ਤਰ੍ਹਾਂ ਦਾ ਮੁੱਖ ਮੰਤਰੀ ਆ ਜਿਹੜਾ ਸਾਨੂੰ ਡਰਾਉਂਦਾ, ਸਾਡੀ ਆਵਾਜ਼ ਨੂੰ ਵੀ ਬੁਲੰਦ ਨਹੀਂ ਕਰਨ ਦਿੰਦਾ। ਜਿਹੜਾ ਬੰਦਾ ਲੋਕਾਂ ਦੀ ਆਵਾਜ਼ ਨੂੰ ਦਬਾਊਗਾ, ਲੋਕ ਕਦੇ ਵੀ ਆਵਾਜ਼ ਦਬਣ ਨਹੀਂ ਦੇਣਗੇ। ਇਹ ਹੱਕ ਸੱਚ ਤੇ ਲੜਨ ਵਾਲੇ ਲੋਕ ਵੱਧ ਤੋਂ ਵੱਧ ਕਾਫਲੇ ਬਣਾ ਕੇ ਕੱਲ੍ਹ ਨੂੰ ਚੰਡੀਗੜ੍ਹ ਜਾਣਗੇ।
ਅੱਛਾ, ਕਿਵੇਂ ਦੇਖਦੇ ਹੋ, ਕੱਲ ਕਹਿੰਦੇ ਕਿ 8 9 8 ਕੁ ਮੰਗਾਂ ਤੇ ਸਹਿਮਤੀ ਬਣ ਗਈ ਸੀਗੀ, ਉਸ ਤੋਂ ਬਾਅਦ ਉਹਨੇ ਪੁੱਛਿਆ ਕਿ ਜੇਕਰ ਧਰਨਾ ਲਾਉਂਗੇ ਤਾਂ ਫੇਰ ਕੋਈ ਮੰਗ ਨਹੀਂ ਮੰਨਣੀ। ਅੱਜ ਉਹਨਾਂ ਨੇ ਫੇਰ ਉਹੀ ਸ਼ਬਦ ਨੇ, ਮੁੱਖ ਮੰਤਰੀ ਨੇ ਅੱਜ ਵੀ ਬਿਆਨ ਦਿੱਤਾ ਕਿ ਮੈਂ ਬਿਲਕੁਲ ਕਿਹਾ ਕਿਸਾਨਾਂ ਨੂੰ ਕਿ ਜੇਕਰ ਗੱਲਬਾਤ ਕਰਨੀ ਹੈ ਤਾਂ ਕਰ ਲਓ, ਧਰਨੇ ਦਾ ਕੋਈ ਹੱਲ ਨਹੀਂ।
ਦੇਖੋ, ਮਾਨ ਸਰਕਾਰ ਆ ਜਿਹੜੀ, ਇਹਦੀ ਕੋਈ ਜ਼ਬਾਨ ਨਹੀਂ ਹੈ। ਜਦੋਂ ਇਹ ਸਰਕਾਰ ਨਹੀਂ ਸੀ ਉਦੋਂ ਇਹ ਕਿਸਾਨਾਂ ਦੇ ਹੱਕਾਂ 'ਚ ਬੋਲਦੇ ਸੀ। ਜਦ ਇਹਨਾਂ ਦੀ ਸਰਕਾਰ ਬਣ ਗਈ, ਪਿਛਲੇ ਲੰਮੇ ਸਮੇਂ ਤੋਂ ਜਿੰਨਾ ਚਿਰ ਸਰਕਾਰ ਮਾਨ ਦੀ ਹੋਈ ਆ ਉਦੋਂ ਦਾ ਕੋਈ ਵੀ ਕੰਮ ਨਹੀਂ ਹੋਇਆ। ਦੂਜੀ ਗੱਲ, ਜਿਹੜੀ ਸਹਿਮਤੀ ਦੀ ਗੱਲ ਕਰਦੇ 8, ਇਹ ਸਹਿਮਤੀ 2023 'ਚ ਵੀ ਹੋਈ ਸੀਗੀ, 12 ਮੰਗਾਂ ਤੇ ਸਹਿਮਤੀ ਹੋਈ ਸੀ। ਤਾਂ ਇਹ ਕਹਿੰਦੇ ਆ ਕਿ ਰੋਡ ਵਗੈਰਾ ਨਾ ਰੋਕੋ, ਸਾਡੇ ਨਾਲ ਬੈਠ ਕੇ ਗੱਲਬਾਤ ਕਰੋ। ਤਾਂ ਕੱਲ ਕਿਸਾਨ ਉੱਥੇ ਗੱਲਬਾਤ ਹੀ ਕਰਨ ਗਏ ਸੀ, ਨਾ ਕਿ ਰੋਡ ਰੋਕਣ ਗਏ ਸੀ। ਤਾਂ ਉੱਥੇ ਇਹ ਸਰਕਾਰ ਭੱਜੀ ਆ। ਇਸ ਪੱਖ ਤੋਂ ਨਹੀਂ, ਹਰ ਪੱਖ ਤੋਂ ਇਹ ਸਰਕਾਰ ਭੱਜਦੀ ਆ ਰਹੀ ਹੈਗੀ। ਇਹ ਬਿਲਕੁਲ ਨਿਕੰਮੀ ਸਰਕਾਰ ਆ, ਇਹਦੇ ਤੋਂ ਕੋਈ ਲੋਕਾਂ ਨੂੰ ਆਸ ਨਹੀਂ ਰੱਖਣੀ ਚਾਹੀਦੀ। ਜੋ ਕਿਸਾਨ ਆਗੂ ਆ ਜਾਂ ਜੋ ਲੋਕ ਦੱਬੇ ਕੁਚਲੇ ਆ, ਉਹਨਾਂ ਨੂੰ ਰੋਡਾਂ ਤੇ ਬੈਠਣਾ ਹੀ ਪੈਂਦਾ। ਪਿਛਲੇ ਲੰਮੇ ਸਮੇਂ ਤੋਂ ਲੋਕ ਬਹਿੰਦੇ ਆ ਰਹੇ ਆ, ਨਾ ਕੋਈ ਸਰਕਾਰ ਇਹਨਾਂ ਨੂੰ ਬਹਿਣੋਂ ਰੋਕ ਸਕੇ, ਨਾ ਇਹ ਰੁਕੇ ਆ, ਨਾ ਰੋਕਣ।
ਬਿਲਕੁਲ।
ਤੇ ਬਿਲਕੁਲ ਝੂਠੇ ਇਹਨਾਂ ਦੇ ਬਿਆਨ ਆ, ਇਹਨਾਂ ਦੇ ਬਿਆਨ ਦੇ ਵਿੱਚ ਇੱਕ ਰੱਤੀ ਭਰ ਵੀ ਦਮ ਨਹੀਂ ਹੈ।
ਜੀ ਜੀ। ਅੱਛਾ, ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਤੁਸੀਂ ਇਹ ਨਾ ਸਮਝੋ ਜਿਹੜੀ ਮੀਟਿੰਗ ਆ ਉਹ ਡਰਦੇ ਮਾਰੇ ਨਹੀਂ ਕਿ ਕਿਸਾਨਾਂ ਨੂੰ ਲੱਗਦਾ ਕਿ ਇਹਨਾਂ ਨੇ ਐਲਾਨ ਕਰਤਾ ਤੇ ਤਾਂ ਮੀਟਿੰਗ ਰੱਖ ਲਈ, ਮੈਂ ਤਾਂ ਪਹਿਲਾਂ ਹੀ ਮੀਟਿੰਗ ਕਰਦਾ ਕਿਸਾਨਾਂ ਦਾ ਮੁੰਡਾ ਕਹਿੰਦੇ ਮੈਂ।
ਨਹੀਂ, ਮੀਟਿੰਗਾਂ ਤਾਂ ਰੱਖਦਾ ਜੀ, ਮੀਟਿੰਗਾਂ ਦਾ ਕੋਈ ਸਿੱਟਾ ਵੀ ਕੱਢੇ ਨਾ। ਕੱਲੀ ਮੀਟਿੰਗ ਦਾ ਮਤਲਬ ਇਹ ਨਹੀਂਗਾ ਵੀ ਰੁੱਸ ਕੇ ਭੱਜ ਜਾਣਾ, ਜਾਂ ਤਾਂ ਬਹਿ ਕੇ ਕਿਸਾਨਾਂ ਨਾਲ ਗੱਲ ਕਰਦਾ। ਜੇ 10 ਮਿੰਟ ਹੀ ਹੋਰ ਬਹਿੰਦੇ, 20 ਮਿੰਟ ਬਹਿੰਦੇ ਮੁੱਖ ਮੰਤਰੀ, ਤਾਂ ਸਾਰਾ ਕੰਮ ਹੀ ਨਿਬੜ ਜਾਂਦਾ ਜੀ, ਉੱਥੇ ਸਾਰਾ ਮਸਲਾ ਹੀ ਹੱਲ ਹੋ ਜਾਂਦਾ। ਇਹਨਾਂ ਨੇ ਤਾਂ ਕੁਛ ਨਹੀਂ, ਬਸ ਕਿਸਾਨਾਂ ਨੂੰ ਐਂ ਸਮਝਿਆ ਵੀ ਇਹ ਤਾਂ ਬਸ ਤੁਰੇ ਫਿਰਦੇ ਹੈਗੇ ਉਹੀ ਆ ਪੰਜ ਚਾਰ ਜਾਣੇ, ਐਂ ਨਹੀਂ ਪਤਾ ਵੀ ਸਾਰਾ ਪੰਜਾਬ ਤੇ ਹਿੰਦੁਸਤਾਨ ਇਹਨਾਂ ਦੇ ਨਾਲ ਹੈ। ਅਸੀਂ ਸਾਰਾ ਜਾਮ ਕਰ ਦਿਆਂਗੇ ਕੱਲ੍ਹ ਨੂੰ ਪੰਜਾਬ, ਜੇ ਨਾ ਵੀ ਸਾਨੂੰ ਜਾਣ ਦਿੱਤਾ, ਅਸੀਂ ਕਿੱਥੇ ਸਾਨੂੰ ਰੋਕ ਲਿਆ ਜੀ ਉੱਥੇ ਹੀ ਬਹਿ ਕੇ ਆਪਦਾ ਪ੍ਰਦਰਸ਼ਨ ਸ਼ੁਰੂ ਕਰ ਦਿਆਂਗੇ। ਬਾਕੀ ਜਿਹੜੀ ਗੱਲ, ਅਸੀਂ ਚੁੰਨੀਆਂ ਲਾਹੁਣ ਵਾਲੇ ਨਹੀਂ, ਅਸੀਂ ਚੁੰਨੀਆਂ ਦਾ ਸਿਰ ਢੱਕਣ ਵਾਲੇ ਹਾਂ। ਜਿਹੜਾ ਸਿੱਖ ਹੈ, ਕੋਈ ਵੀ ਹੈ, ਆਪਣਾ ਹਿੰਦੂ ਹੈ, ਕੋਈ ਵੀ ਸਿੱਖ ਹੈ ਨਾ ਪੰਜਾਬ 'ਚ ਰਹਿੰਦਾ, ਉਹ ਚੁੰਨੀਆਂ ਲਾਹੁੰਦਾ ਨਹੀਂ, ਉਹ ਢੱਕਦਾ ਹੈਗਾ।
ਕੀ ਲੱਗਦਾ ਇਹਦੇ ਨਾਲ ਕੀ ਲੱਗਦਾ ਵੀ ਜਿਹੜਾ ਕਿਸਾਨਾਂ ਪ੍ਰਤੀ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ ਜਾਣ ਬੁੱਝ ਕੇ ਅਜਿਹੇ ਬਿਆਨ ਦੇਣਾ ਕਿ ਕਿਸਾਨ ਸੜਕਾਂ ਰੋਕਦੇ ਆ, ਤੰਗ ਕਰਦੇ ਆ ਲੋਕਾਂ ਨੂੰ?
ਨਹੀਂ, ਇਹ ਤਾਂ ਇਹਨਾਂ ਨੇ ਤਾਂ ਕਰਨਾ ਹੀ ਹੈ ਇਹ ਆਪਦਾ ਪ੍ਰੋਪਗੈਂਡਾ, ਪਰ ਵੀ ਆਪਣੀ ਇੰਨੀ ਕੁ ਹੈਗੀ ਹੈ ਜਨਤਾ ਨੂੰ ਸੋਝੀ ਵੀ ਆਪਣੇ ਕੋਈ ਨਹੀਂ ਇਸ ਤਰ੍ਹਾਂ ਹੁੱਲੜਬਾਜੀ ਕਰਦਾ, ਨਾ ਕੋਈ ਲੜੇ ਕਿਸਾਨਾਂ ਨੂੰ। ਉਹਨਾਂ ਨੂੰ ਵੀ ਪਤਾ ਹੈ ਵੀ ਕਿਸਾਨ ਸਾਡੇ ਮਾਰੇ ਤੁਰੇ ਫਿਰਦੇ ਆ, ਕਿਉਂਕਿ ਇਹ ਮੇਨ ਗਲਾਰੀ ਕਿਸਾਨ ਹੈ।
ਬਿਲਕੁਲ। ਅੱਛਾ, ਕੀ ਕਾਰਨ ਮੰਨਦੇ ਹੋ ਇੱਕਦਮ ਮੁੱਖ ਮੰਤਰੀ ਨੇ ਕੱਲ ਗੁੱਸੇ ਦੇ ਵਿੱਚ ਆਏ, ਮੰਗਾਂ ਮੰਨੀਆਂ ਵੀ ਕਹਿੰਦੇ ਛੱਡੋ ਫਿਰ, ਆ ਵੀ ਨਹੀਂ ਤਾਂ ਆ ਵੀ ਨਹੀਂ ਮੰਨੀਆਂ ਪਹਿਲਾਂ ਵਾਲੀਆਂ?
ਆਣਾ ਇੱਕ ਕਾਰਨ ਨਹੀਂ, ਆਣਾ ਦੋ ਤਿੰਨ ਕਾਰਨ ਆ। ਪਿਛਲੇ ਹਫ਼ਤੇ ਤੋਂ ਸਰਕਾਰ ਕਾਫੀ ਬੈਕਫੁੱਟ ਤੇ ਜਾ ਵੜੀ ਸੀ। ਆਪਣਾ ਪੱਤਰਕਾਰ ਵਾਲਾ ਮਸਲਾ ਲੈ ਲਓ, ਭਰਾ ਵਾਲਾ ਮਸਲਾ ਲੈ ਲਓ, ਜਾਂ ਹੋਰ ਕਈ ਮਸਲਿਆਂ ਨੂੰ ਲੈ ਕੇ ਸਰਕਾਰ ਬਹੁਤ ਬੈਕਫੁੱਟ ਤੇ ਸੀ। ਇਹਨਾਂ ਕੋਲੇ ਕੋਈ ਹੈ ਨਹੀਂ ਸੀ, ਬੋਲਣ ਲਈ ਜਗ੍ਹਾ ਹੀ ਨਹੀਂ ਸੀਗੀ। ਉਹਨੂੰ ਲੁਕਾਉਣ ਲਈ ਜੇ ਤਾਂ ਕਿਸਾਨਾਂ ਨੂੰ ਨਾ ਰੋਕਦਾ ਤਾਂ ਕਿਸਾਨਾਂ ਨੇ ਆਰਾਮਦਾਰੀ ਨਾਲ ਜਾ ਕੇ ਬਹਿ ਜਾਣਾ ਸੀਗਾ, ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਨਹੀਂ ਬਣਨਾ ਸੀਗਾ, ਲੋਕਾਂ ਦਾ ਮਾਈਂਡ ਡਿਵਰਟ ਨਹੀਂ ਕਰਨਾ ਸੀ। ਲੋਕਾਂ ਦਾ ਮਾਈਂਡ ਡਿਵਰਟ ਕਰਨ ਵਾਸਤੇ ਉਹਨੇ, ਉਹ ਭੰਡ ਹੈਗਾ, ਸ਼ਰਾਰਤੀ ਹੈਗਾ, ਉਹਨੇ ਜਾਣਬੁੱਝ ਕੇ ਗੰਦੀ ਸ਼ਰਾਰਤ ਕੀਤੀ ਆ ਤਾਂ ਕਿ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਜੇ, ਇੱਕ ਗੱਲ ਮੀਡੀਆ ਦੇ ਵਿੱਚ ਜ਼ਿਆਦਾ ਆਵੇ ਤੇ ਆਪਣੀਆਂ ਪੱਤਰਕਾਰ ਵਾਲੀਆਂ ਜਾਂ ਪਿਛਲੀਆਂ ਜੋ ਘਟਨਾਵਾਂ ਸਰਕਾਰ ਨੇ ਬਦਨੀਤੀਆਂ ਕੀਤੀਆਂ ਉਹਨਾਂ ਦੇ ਪਰਦਾ ਪਾਇਆ ਜਾ ਸਕੇ। ਤੇ ਇੱਕ ਦੂਜਾ ਵੀ ਮੈਂ ਲੋਕਾਂ ਨੂੰ ਕਹਾਂ ਵੀ ਕਿਸਾਨ ਤਾਂ ਧਰਨਾ ਹੀ ਲਾਉਂਦੇ ਆ, ਜਾਣ ਬੁੱਝ ਕੇ ਲੋਕਾਂ ਨੂੰ ਖੱਜਲ ਖੁਆਰ ਕਰਦੇ ਆ। ਸਾਡੀ ਆ ਮਨਸ਼ਾ ਨਹੀਂ, ਅਸੀਂ ਸੁਬਾਹ ਦੇ ਪ੍ਰਸ਼ਾਸਨ ਦੀ ਮਿੰਨਤ ਕਰੀ ਜਾਂਦੇ ਆ, ਭਾਈ ਸਾਡਾ ਰੋਡ ਰੋਕਣ ਦਾ ਜਮਾਂ ਹੀ ਮਹੱਤਵ ਨਹੀਂ ਗਾ, ਨਾ ਹੀ ਰੋਕਣਾ ਚਾਹੁੰਦੇ ਆ। ਲੋਕਾਂ ਸਾਡੇ ਭੈਣ ਭਰਾ ਨੂੰ ਅਸੀਂ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਸਾਡੇ ਬੰਦੇ ਤੁਸੀਂ ਲਿਆਏ ਆ ਸਾਨੂੰ ਦਿਓ ਤੇ ਅਸੀਂ ਆਪਦਾ ਘਰੇ ਜਾਈਏ ਜਾਂ ਸਾਨੂੰ ਅੰਦਰ ਬਹਾ ਲੈਣ। ਅਸੀਂ ਤਾਂ ਆਹ ਕਿਹਾ ਅਸੀਂ ਗ੍ਰਿਫਤਾਰੀ ਦੇਣ ਆਏ ਆ, ਅਸੀਂ ਬੰਦੇ ਲੈਣ ਨਹੀਂ ਆਏ, ਅਸੀਂ ਗ੍ਰਿਫਤਾਰੀ ਦੇਣ ਆਏ ਆ।
ਤੁਸੀਂ ਤਿਆਰ ਹੋ ਗ੍ਰਿਫਤਾਰ ਤੁਸੀਂ ਹੋਣ ਲਈ?
ਪ੍ਰਸ਼ਾਸਨ ਜਾਣਬੁੱਝ ਕੇ ਸਾਨੂੰ ਜਲੀਲ ਕਰ ਰਿਹਾ, ਲੋਕਾਂ ਨੂੰ ਵੀ ਜਲੀਲ ਕਰ ਰਿਹਾ ਤਾਂ ਕਿ ਲੋਕਾਂ ਦੀ ਕਿਸਾਨਾਂ ਪ੍ਰਤੀ ਨਫ਼ਰਤ ਪੈਦਾ ਹੋਵੇ। ਆਹ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਸ਼ਰਾਰਤ ਆ। ਅਸੀਂ ਆਣੇ ਸਾਨੂੰ ਅੰਦਰ ਬਹਾਉਣ, ਲੋਕਾਂ ਦਾ ਰਾਹ ਚਾਲੂ ਹੋਵੇ। ਜੇ ਅੰਦਰ ਨਹੀਂ ਬਹਾ ਸਕਦੇ ਤਾਂ ਸਾਡੇ ਬੰਦੇ ਬਾਈ ਇੱਜ਼ਤ ਬਰੀ ਕਰਨ ਤਾਂ ਅਸੀਂ ਉਹਨਾਂ ਘਰੇ ਲੈ ਕੇ ਜਾਈਏ। ਤੇ ਜਿਹੜੀ ਇਹਨਾਂ ਦੀ ਹੈਗੀ ਆ ਵੀ ਚੰਡੀਗੜ੍ਹ ਨਹੀਂ ਜਾਣਾ, ਇਹਨਾਂ ਚੋਂ ਚੰਡੀਗੜ੍ਹ ਜਾਣ ਵਾਲਾ ਕੋਈ ਨਹੀਂਗਾ। ਅਸੀਂ ਬੈਕਫੁੱਟ ਵਾਲੇ ਆ, ਅਸੀਂ ਤਾਂ ਤੇ ਸਾਡੀਆਂ ਫੌਜਾਂ ਚੰਡੀਗੜ੍ਹ ਲਈ ਤਿਆਰ ਆ। ਟਰਾਲੀਆਂ ਜਦੋਂ ਸਾਨੂੰ ਇਸ਼ਾਰਾ ਮਿਲ ਗਿਆ, ਟਰਾਲੀਆਂ 'ਚ ਬੰਦੇ ਬੈਠੇ ਹੀ ਆ ਤੇ ਉਹਦੀ ਤੁਰ ਪੈਣੀਆਂ, ਸਭ ਤਿਆਰ ਆ।
ਤਿਆਰ ਆ ਸਾਰਾ ਕੁਝ।
ਆਹ ਬੰਦਿਆਂ ਨੇ ਤਾਂ ਸਿਰਫ ਬੈਕਫੁੱਟ ਰਹਿਣਾ, ਉਹਨਾਂ ਨੂੰ ਸਪੋਰਟ ਕਰਨੀ ਆ ਤੇ ਚੰਡੀਗੜ੍ਹ ਜਾਣ ਵਾਲੇ ਤਾਂ ਫੌਜਾਂ ਤਿਆਰ ਆ।
ਠੀਕ ਹੈ, ਠੀਕ ਹੈ। ਅੱਛਾ, ਕੀ ਕਾਰਨ ਮੰਨਦੇ ਹੋ ਵੀ ਮੁੱਖ ਮੰਤਰੀ ਦਾ ਅੱਜ ਫੇਰ ਕਹਿ ਰਿਹਾ ਕਿ ਕਿਸਾਨ ਆਗੂਆਂ ਨਾਲੋਂ ਵੱਧ ਖੇਤ ਵਿੱਚ ਮੈਂ ਰਿਹਾ, ਮੈਨੂੰ ਪਤਾ ਕਿਵੇਂ ਹੱਲ ਹੁੰਦੇ, ਗੱਲਬਾਤ ਨਾਲ ਹੱਲ ਹੁੰਦੇ, ਧਰਨੇ ਲਾਉਣੇ ਛੱਡੋ?
ਦੇਖੋ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੇ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਣਾ ਵੀ ਜੋ ਪਿਛਲੇ ਦਿਨੀ ਮਨਿੰਦਰਜੀਤ ਸਿੱਧੂ ਤੇ ਪਰਚਾ ਇੱਥੋਂ ਦੇ ਬਲਕਾਰ ਸਿੱਧੂ ਨੇ MLA ਨੇ ਕਰਵਾਇਆ ਸੀ, ਤੇ ਬਹੁਤ ਧੰਨਵਾਦ ਹੈ ਕੁੱਲ ਵਰਗ ਦੇ ਪੰਜਾਬ ਦੇ ਲੋਕਾਂ ਦਾ, ਪੱਤਰਕਾਰ ਭਰਾਵਾਂ ਦੇ ਨਾਲ ਹੈ। ਦੇਖੋ, ਜੇ ਕੱਲ ਪੂਰੇ ਪੰਜਾਬ 'ਚ ਗੱਲ ਫੈਲੀ ਵੀ ਭਗਵੰਤ ਮਾਨ ਗੱਲ ਤੋਂ ਭੱਜ ਗਿਆ, ਉਹ ਵੀ ਮੀਡੀਆ ਕਰਕੇ ਫੈਲੀ, ਨਹੀਂ ਉਹ ਕਿਸੇ ਨੂੰ ਕੀ ਪਤਾ ਲੱਗਣਾ ਸੀਗਾ ਵੀ ਉਹ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ, ਸੰਯੁਕਤ ਕਿਸਾਨ ਮੋਰਚੇ ਨਾਲ ਜਿਹੜਾ ਮੁੱਖ ਮੰਤਰੀ ਪੰਜਾਬ ਹੈਗਾ ਭਗਵੰਤ ਮਾਨ, ਉਹ ਭੱਜ ਗਿਆ ਹੈਗਾ। ਦੇਖੋ, ਕਹਿੰਦਾ ਵੀ ਮੈਂ ਜ਼ਮੀਨ 'ਚ ਰਿਹਾ ਫਲਾਨਾ ਢਿਮਕਾ, ਦੇਖੋ ਉਹ ਹੈਗਾ ਡਰਾਮੇਬਾਜ਼। ਦੇਖੋ, ਉਹ ਚੰਨੀ ਵਾਲਾ ਉਹਦਾ ਹਾਲ ਹੈ, ਉਹਨੂੰ ਜਿਹੜਾ ਮਰਜ਼ੀ ਪੁੱਛ ਲਓ, ਕਹਿੰਦਾ ਮੈਂ ਵੀ ਕੰਮ ਕਰਦਾ ਰਿਹਾ, ਮੈਂ ਆਹ ਵੀ ਕੰਮ ਕਰਦਾ ਰਿਹਾ, ਮੈਂ ਆਹ ਵੀ ਕੰਮ ਕਰਦਾ ਰਿਹਾ। ਦੇਖੋ, ਇਹ ਬਹੁਤ ਜਿਹੜੀ ਲਾ ਆਰਡਰ ਇਹ ਆਪ ਦੀ ਆਪ ਖਰਾਬ ਕਰ ਰਿਹਾ ਭਗਵੰਤ ਮਾਨ, ਲੋਕ ਨਹੀਂ ਕਰ ਰਹੇ। ਅੱਜ ਵੱਖ-ਵੱਖ ਜਥੇਬੰਦੀਆਂ ਦੇ ਸਮੂਹ ਆਗੂ ਆ ਜਿਹੜੇ ਉਹ ਪੂਰੇ ਪੰਜਾਬ 'ਚ ਗ੍ਰਿਫਤਾਰ ਕਰ ਲਏ ਰਾਤ, ਤੇ ਕੁਛ ਸਵੇਰੇ 4 ਵਜੇ ਕਰ ਲਏ, ਕਿਸੇ ਨੂੰ 1:30 ਵਜੇ ਕਰ ਲਿਆ। ਅਸੀਂ ਅੱਜ ਜੈਤੋ ਬਲਾਕ 'ਚ ਸੀਆਈ ਇੰਚਾਰਜ ਆਪਣਾ ਸੀਆਈ ਸਟਾਫ ਜੈਤੋ ਵਿਖੇ ਪਹੁੰਚੇ ਹੋਏ ਆ ਤੇ ਇੱਥੇ 7 ਤੋਂ 8 ਵੱਖ-ਵੱਖ ਜਥੇਬੰਦੀਆਂ ਦੇ ਆਗੂ ਆ ਜਿਹੜੇ ਉਹ ਇਹਨਾਂ ਨੇ ਗ੍ਰਿਫਤਾਰ ਕੀਤੇ ਹੈਗੇ ਆ। ਅਸੀਂ 6 ਮੈਂਬਰੀ ਇੱਥੇ ਕਮੇਟੀ ਬਣਾਈ ਆ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਉਹਨਾਂ ਨੂੰ ਜਾਂ ਛੱਡ ਦਿਓ ਜਾਂ ਸਾਨੂੰ ਅੰਦਰ ਲੈ ਚੱਲੋ, ਜਾਂ ਸਾਨੂੰ ਅੰਦਰ ਲੈ ਚੱਲੋ। ਉਹ ਦੋਨਾਂ ਗੱਲਾਂ ਤੋਂ ਭੱਜ ਗਏ ਹੈਗੇ ਆ। ਕੋਈ ਰੋਡ ਰੋਕਣ ਦਾ, ਕੋਈ ਜਾਮ ਕਰਨ ਦਾ ਸਾਡੇ ਵੱਲੋਂ ਨਹੀਂ, ਇਹਨਾਂ ਵੱਲੋਂ ਆ ਪ੍ਰਸ਼ਾਸਨ ਵੱਲੋਂ ਇੱਥੋਂ ਦੇ ਸਿਸਟਮ ਵੱਲੋਂ ਜਿਹੜਾ ਹੈਗਾ ਇਹ ਮਜਬੂਰ ਕੀਤਾ ਗਿਆ ਜੀ। ਧੰਨਵਾਦ।
ਤਾਂ ਗੱਲਬਾਤ ਅੱਗੇ ਵੀ ਕਰ ਲੈਂਦੇ ਹਾਂ ਉਹਨਾਂ ਨਾਲ, ਕਿਸਾਨਾਂ ਨਾਲ, ਕਿ ਕੀ ਉਹ ਹੁਣ ਚੰਡੀਗੜ੍ਹ ਜਾਣਗੇ ਜਿਹੜਾ ਇੰਨਾ ਕੁਝ ਹੋਇਆ। ਬਾਪੂ ਜੀ, ਜਿਵੇਂ ਤੁਹਾਨੂੰ ਰੋਕਿਆ ਜਾ ਰਿਹਾ, ਬਿਠਾਇਆ ਜਾ ਰਿਹਾ, ਕੀ ਚੰਡੀਗੜ੍ਹ ਜਾਓਗੇ? ਚਲੋ ਇਹ ਦੱਸੋ, ਚੰਡੀਗੜ੍ਹ ਜਾਣਾ?
ਜਾਵਾਂਗੇ ਬਾਈ ਚੰਡੀਗੜ੍ਹ, ਬਕਾਇਦਾ ਲਾਜ਼ਮੀ ਜਾਵਾਂਗੇ।
ਹਾਂਜੀ।
ਚੰਡੀਗੜ੍ਹ ਥੋੜਾ ਛੱਡਾਂਗੇ ਅਸੀਂ। ਅੱਗੇ ਦਿੱਲੀ ਨਹੀਂ ਗਏ? ਦਿੱਲੀ ਵੀ ਗਏ ਆ।
ਨਹੀਂ, ਜਿਵੇਂ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਕਿਸਾਨਾਂ ਦਾ ਮੁੰਡਾ, ਫਿਰ ਰੋਕ ਕਿਉਂ ਰਹੇ ਤੁਹਾਨੂੰ ਹੁਣ?
ਉਹ ਕਿਸਾਨਾਂ ਦਾ ਮੁੰਡਾ ਕਦੋਂ ਆ ਯਾਰ? ਉਹ ਤਾਂ ਮਾਸਟਰ ਦਾ ਮੁੰਡਾ ਹੈ।
ਠੀਕ ਹੈ।
ਉਹ ਤਾਂ ਨਚਾਰ ਹੈ। ਇੱਕ ਨਚਾਰ ਬੰਦਾ ਜਿਹੜਾ ਹੁੰਦਾ, ਉਹਨੇ ਨਚਾਰਾਂ ਵਾਲੀ ਗੱਲ ਹੀ ਕਰਨੀ ਹੈ। ਜਿਹੜਾ ਇੱਕ ਸਿਆਸੀ ਬੰਦਾ ਹੈ, ਉਹ ਆਪਦਾ ਜਿਹੜਾ ਉਹਦਾ ਕਿਰਦਾਰ ਹੈ, ਬੰਦਾ ਆਪਦੇ ਕਿਰਦਾਰ ਦੇ ਮੁਤਾਬਕ ਗੱਲ ਕਰਦਾ। ਉਹਦਾ ਕਿਰਦਾਰ ਹੈਗਾ ਨਚਾਰਾਂ ਵਾਲਾ, ਨਚਾਰ ਹੈ, ਇੱਕ ਕਮੇਡੀ ਹੈ, ਤੇ ਉਹਨੇ ਉਹੋ ਜਿਹੀ ਗੱਲ ਕਰਤੀ ਹੈ।
ਪਰ ਅੱਜ ਉਹਨਾਂ ਦਾ ਬਿਆਨ ਆਇਆ, ਕਹਿੰਦੇ ਮੈਂ ਕਿਸਾਨ ਆਗੂਆਂ ਨਾਲੋਂ ਵੱਧ ਹੀ ਗਿਆ ਹੋਊਂਗਾ ਖੇਤ, ਕਹਿੰਦੇ।
ਨਹੀਂ, ਸ਼ਾਬਾਸ਼ ਤੇਰੇ ਗਏ ਆ, ਹੁਣ ਵੀ ਜਾ, ਹੁਣ ਤੈਨੂੰ ਕਦੋਂ ਰੋਕਦੇ ਆ? ਇਹ ਤਾਂ ਯਾਰ ਜਦੋਂ ਬੜਾ ਕੁਛ ਕਹਿੰਦਾ, ਬੜਾ ਕੁਛ ਸੁਣਨ ਨੂੰ ਕਹਿੰਦਾ। ਇਹਨੇ 2 ਸਾਲ ਰਹਿ ਗਏ, ਇਹਨਾਂ ਨੇ ਜੋ ਪੰਜਾਬ ਦੀ ਪਹਿਲਾਂ ਤਾਂ ਦੂਜਿਆਂ ਨੇ ਮੱਖੀ ਵਾਂਗੂ ਚੂਸਿਆ, ਹੁਣ ਜੋ ਨਹੀਂ ਚ ਨਹੀਂ ਰਹਿੰਦੀ, ਇਹ ਵਿਚਾਰੇ ਲੈ ਕੇ ਘਰ ਨੂੰ ਜਾ ਵੜਨਗੇ। ਅਸੀਂ ਬਾਬੇ ਨਾਨਕ ਦੀ ਔਲਾਦ ਆ, ਅਸੀਂ ਤਾਂ ਨਾ ਹਾੜ ਹਾੜੇ ਤੇ ਨਾ ਸੌਣ ਸੁੱਕੇ, ਅਸੀਂ ਤਾਂ ਆਈਂ ਰਹਿਣਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਗਾ।
ਲੱਗਦਾ ਤੁਹਾਨੂੰ ਪਹੁੰਚਣ ਦੇਣਗੇ ਚੰਡੀਗੜ੍ਹ ਜਿਹੜੇ ਹਾਲਾਤ ਨੇ?
ਬਿਲਕੁਲ ਪਹੁੰਚਾਂਗੇ, ਬਿਲਕੁਲ ਪਹੁੰਚਾਂਗੇ। ਕੁਛ ਅਸੀਂ ਕੱਲ ਨੂੰ ਜਾਵਾਂਗੇ, ਕੁਛ ਅਸੀਂ ਪਰਸੋਂ ਜਾਵਾਂਗੇ, ਕੁਛ ਅਸੀਂ ਚੌਥੇ ਜਾਵਾਂਗੇ।
ਠੀਕ ਹੈ,
ਹਾਂ, ਟਰਨ ਬਾਈ ਟਰਨ ਅਸੀਂ ਤੁਰੇ ਜਾਣਾ ਅਸੀਂ।
ਜਾ ਕੇ ਹਟੋਗੇ
ਹਾਂ, ਨਹੀਂ ਨਹੀਂ, ਇਹ ਤਾਂ ਜੋ ਕਹਿਤਾ ਉਹ ਹੋਊਗਾ, ਜੋ ਕਹਿਤਾ ਹੋਊਗਾ।
ਜੀ। ਠੀਕ ਹੈ ਜੀ, ਧੰਨਵਾਦ ਜੀ।
ਉਹ ਇਹ ਨਹੀਂ ਗੱਲ ਵੀ ਉਹ ਤੁਸੀਂ ਟਾਲਾ ਮਾਰਾਂਗੇ, ਉਹ ਹੋਊਗਾ।
ਤਾਂ ਗੱਲਬਾਤ ਕੀਤੀ ਕਿਸਾਨਾਂ ਨਾਲ, ਉਹਨਾਂ ਦਾ ਕਹਿਣਾ ਕਿ ਚੰਡੀਗੜ੍ਹ ਹਰ ਹਾਲਤ ਵਿੱਚ ਜਾ ਕੇ ਰਵਾਂਗੇ, ਚਾਹੇ ਜੋ ਵੀ ਰੋਕਣਾ ਜਿਵੇਂ ਮਰਜ਼ੀ ਰੋਕ ਸਕਦਾ। ਤਸਵੀਰ ਦਿਖਾ ਦਿੰਦੇ ਹਾਂ ਕਿ ਜਿੱਥੇ ਵੀ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਤਾਂ ਉਹ ਸੜਕ ਹੈ ਜਿਹੜੀ ਉੱਥੇ ਰੋਕ ਕੇ ਬੈਠ ਗਏ ਨੇ। ਉਹਨਾਂ ਦਾ ਕਹਿਣਾ ਕਿ ਜਿੰਨਾ ਸਮਾਂ ਸਾਡੇ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਊਗਾ, ਅਸੀਂ ਇੱਥੋਂ ਨਹੀਂ ਜਾਵਾਂਗੇ। ਤਾਂ ਕੱਲ੍ਹ ਦੀਆਂ ਤਸਵੀਰਾਂ ਕੱਲ੍ਹ ਨੂੰ ਦਿਖਾਵਾਂਗੇ। ਦੇਖਦੇ ਰਹੋ lok awaz TV. ਧੰਨਵਾਦ।